ਨਿੰਬੂ ਦੀ ਚਟਨੀ ਬਣਾਉਣ ਵਿੱਚ ਮੇਨ ਗ੍ਰਾਈਂਡ ਕਰਨ ਦਾ ਤਰੀਕਾ ਜਿਹੜਾ ਤੁਸੀਂ ਵੀਡੀਓ ਵਿੱਚ ਦੇਖਦੇ ਰਹੋ। ਹੈਗੀ ਆ ਅਜਵਾਇਣ, ਦਰਦਰੀ ਕੁੱਟੀ ਸੌਂਫ, ਚਿਲੀ ਫਲੇਕਸ ਤੇ ਆਪਣੀ ਕਾਲੀ ਮਿਰਚ। ਇਹ ਅੱਧਾ ਚਮਚ ਕਾਲੀ ਮਿਰਚ ਆ। ਆਪਾਂ ਆਪਣੇ ਜਿਵੇਂ ਜਿਵੇਂ ਆਪਾਂ ਨਿੰਬੂ ਲੈਂਦੇ ਆ, ਜਿਵੇਂ ਆਪਾਂ ਟੇਸਟ ਆ, ਪਰ ਅਜਵਾਇਣ ਆ ਜਿਹੜੀ ਇਹ ਬਹੁਤੀ ਜ਼ਿਆਦਾ ਨਾ ਲਿਓ, ਕੜੱਤਣ ਹੋ ਜਾਂਦੀ ਆ। ਇਸ ਤੋਂ ਇਲਾਵਾ ਆਪਣੇ ਨਮਕ, ਹਲਦੀ ਤੇ ਬਰੀਕ ਕੁੱਟੀ ਹੋਈ ਮਿਰਚ ਆ ਜਿਹੜੀ ਉਹ ਪਈ ਆ। ਆਪਾਂ ਨੇ ਇਹਨੂੰ ਗ੍ਰਾਈਂਡ ਕਰਨਾ, ਫਿਰ ਇਹ ਬੀਜ ਆ ਜਿਹੜਾ ਬਹੁਤ ਜ਼ਿਆਦਾ ਕਸੈਲਾ ਕਰ ਦੂਗਾ ਆਪਣੀ ਚਟਣੀ ਨੂੰ। ਐਦਾਂ ਕਰਕੇ ਫਿਰ ਬੀਜ ਆਪਣੇ ਆਪ ਨਿਕਲ ਜਾਂਦੇ ਆ। ਐਦਾਂ ਬਰੀਕ ਬਰੀਕ ਕਤਲੀਆਂ ਕੱਟ ਦੋ ਨਾ, ਫਿਰ ਵਿੱਚ ਬਿਲਕੁਲ ਵੀ ਬੀਜ ਨਹੀਂ ਰਹਿੰਦਾ। ਇਹਦਾ ਲੈਣਾ ਤੇ 10 ਮਿੰਟ ਵਾਸਤੇ ਛੱਡ ਦੇਣਾ। ਜਿਹੜਾ ਇਹਦਾ ਸੱਤ ਆਪਾਂ ਐਦਾਂ ਹੱਥ ਨਾਲ ਕੱਢ। ਲਾਲ ਮਿਰਚ, ਅਜਵਾਇਣ ਥੋੜੀ ਜਿਹੀ ਪਾਉਣੀ ਆ, ਅਜਵਾਇਣ ਦੀ ਸੌਂਫ, ਚਿਲੀ ਫਲੇਕਸ ਤੇ ਕਾਲੀ ਮਿਰਚ, ਉਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕਿਲੋ ਨਿੰਬੂਆਂ ਵਿੱਚ ਮੈਂ ਅੱਧਾ ਕਿਲੋ ਦੇ ਥੋੜੀ ਘੱਟੇ ਰੱਖੂੰ। 10-15 ਦਿਨ ਚੰਗੀ ਤਰ੍ਹਾਂ ਹਿਲਾਉਣੀ ਆ। ਜੇ।